ਐਮੀ ਵਿਰਕ ਨੇ ਦੋ ਸੌ ਢਾਣੀਆਂ, ਦੋ ਸੌ ਡੇਰੇ ਅਡਾਪਟ ਕੀਤੇ ਵੀ ਮੈਂ ਬਣਾ ਕੇ ਦੇਊਂਗਾ।
ਠੀਕ ਹੈ
ਦਿਲਜੀਤ ਨੇ ਦਸ ਪਿੰਡ ਕਹਤੇ ਵੀ ਜੋ ਜੋ ਨੁਕਸਾਨ ਹੈ ਮੈਂ ਝੱਲੂੰਗਾ।
ਜੀ।
ਏਪੀ ਢਿੱਲੋਂ, ਕਰਨ ਔਜਲਾ, ਰਣਜੀਤ ਬਾਵਾ, ਰਣਜੀਤ ਬਾਵਾ ਨੇ ਕਿਹਾ ਜਿੰਨੇ ਚੈਰਿਟੀ ਸ਼ੋਅ ਲਵਾਣੇ ਲਵਾ ਲਓ, ਪੰਜਾਬ ਵਾਸਤੇ ਮੈਂ ਕਰਦਾ। ਗਿੱਪੀ ਗਰੇਵਾਲ ਉੱਥੇ ਤੂੜੀ ਭੇਜਦਾ ਫਿਰਦਾ ਸੀਗਾ ਕੱਲ, ਦਸ ਟਰੱਕ ਭੇਜੇ ਹੋਣੇ, ਲੱਗੇ ਪਏ ਆ ਸਾਰੇ। ਕੋਈ ਵਿੱਕੀ ਕੌਸ਼ਲ ਦਾ ਫੋਨ ਆਇਆ ਉਹਨਾਂ ਦੀ ਟੀਮ ਦਾ ਅੱਜ ਮੈਨੂੰ ਵੀ ਦੱਸੋ ਅਸੀਂ ਕੀ ਕਰ ਸਕਦੇ ਆ। ਉਹ ਕਿੰਨੇ ਮਿੱਕੇ ਹੋਣਾ ਨੂੰ ਜਿਨ੍ਹਾਂ ਨੂੰ ਅਸੀਂ ਮਹੀਨਾ ਪਹਿਲਾਂ ਗਾਲਾਂ ਕੱਢ ਰਹੇ ਸੀ, ਚਲੋ ਆ ਗਏ, ਚੰਗੀ ਗੱਲ ਹੈ ਕਿ ਉਹ ਪੰਜਾਬ ਖਾਤਰ ਆ ਕੇ ਖੜੇ ਆ। ਹੈਂ ਅਸੀਂ ਕੋਈ ਕਹਿੰਦਾ ਵੀ ਰੋਟੀ ਹੱਥ ਤੇ ਰੱਖਣ ਨਾਲ ਵੱਧ ਪੰਜਾਬੀ ਹੋ ਜਾਂਦਾ, ਵੀ ਰੋਟੀ ਭਾਵੇਂ ਪਲੇਟ 'ਚ ਖਾ ਲਓ ਤੇ ਭਾਵੇਂ ਹੱਥ ਤੇ ਰੱਖ ਕੇ ਖਾ ਲਓ, ਕਿਸੇ ਦੀ ਨੌਕਰੀ ਨਾ ਖਾਓ, ਹਰਾਮ ਦਾ ਪੈਸਾ ਨਾ ਖਾਓ, ਰੋਟੀ ਜਿਵੇਂ ਮਰਜ਼ੀ ਖਾ ਲਓ, ਇਹ ਕੋਈ ਫਰਕ ਨਹੀਂ ਪੈਂਦਾ, ਹਨਾ।
ਹੂੰ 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 ਹੂੰ
ਜਿਹੜੇ ਡੈਮਾਂ ਦਾ ਪ੍ਰਬੰਧ ਹੈ ਉਹ ਪੰਜਾਬ ਦੇ ਹੱਥ 'ਚ ਨਹੀਂ ਹੈਗਾ ਕੰਪਲੀਟਲੀ। ਕੇਂਦਰ ਨੇ ਡੈਮਾਂ ਦਾ ਪ੍ਰਬੰਧ ਆਪਦੇ ਹੱਥ 'ਚ ਰੱਖਿਆ, ਤਾਂ ਸਾਡੇ ਕੋਲੇ ਪਲੈਨਿੰਗ ਜਿਹੜੀ ਹੈ ਉਸ ਤਰ੍ਹਾਂ ਦੀ ਨਹੀਂ ਬਣਦੀ। ਤੁਹਾਡੀ ਤੇ ਮੇਰੀ ਦੋਵਾਂ ਦੀਆਂ ਦਾਦੀਆਂ ਦੇ ਖੇਸ ਪਏ ਹੋਣਗੇ, ਆਪਾਂ ਸਿੱਟ ਸਿੱਟਦੇ ਥੋੜ੍ਹੀ ਆਪਾਂ, ਉਹ ਰੁੜ ਗਿਆ, ਹੁਣ ਉਹਦਾ ਕੀ ਮੁੱਲ ਹੈ ਮੈਨੂੰ ਦੱਸੋ?
ਸਹੀ ਗੱਲ ਹੈ, ਬੰਬਲ ਬੱਟੇ ਪਏ ਨੇ। ਜੀ ਜੀ। ਹੂੰ
ਪੈਸਿਆਂ 'ਚ ਕੀ ਮੁੱਲ ਪਾਉਂਗੇ? ਹੈਂ, ਹੱਥ 'ਚ ਡੈਮਾਂ ਦੇ ਪ੍ਰਬੰਧ ਹੋਣ, ਅਸੀਂ ਤੈਅ ਕਰੀਏ ਅਸੀਂ ਬਿਜਲੀ ਕਿਹਨੂੰ ਕਿੰਨੀ ਵੇਚਣੀ ਹੈ, ਦੇਣੀ ਹੈ, ਪਾਣੀ ਅਸੀਂ ਕਿਹਨੂੰ ਕਿੰਨਾ ਦੇਣਾ ਹੈ।
ਹੂੰ
ਔਰ ਕੀ ਮੇਰਾ ਇਹ ਸਵਾਲ ਹੈ ਕਿ ਹੁਣ ਹਰਿਆਣਾ ਤੇ ਰਾਜਸਥਾਨ ਨੂੰ ਅਸੀਂ ਬਿੱਲ ਭੇਜੀਏ ਇਸ ਨੁਕਸਾਨ ਦਾ, ਉਹ ਉਹ ਸਾਨੂੰ ਭਰਪਾਈ ਕਰਨਗੇ? ਜੇ ਪਾਣੀ ਮੰਗਦੇ ਆ ਫਿਰ ਇਹਦਾ ਆਹ ਖਰਚਾ ਵੀ ਇਹਦਾ ਜਿਹੜਾ ਲੱਖਾਂ ਕਰੋੜਾਂ ਚ ਆਉਣਾ ਉਹ ਵੀ ਭਰਨਾ।
ਉਹਨਾਂ ਨੇ ਤਾਂ ਉਲਟੀ ਚਿੱਠੀ ਭੇਜਤੀ ਮੱਕੜ ਸਾਹਿਬ, ਕਹਿੰਦੇ ਵੀ ਪਾਣੀ ਘੱਟ ਛੱਡਿਓ, ਸਾਡੇ ਵੱਲ ਲੋੜ ਨਹੀਂ ਹੈ ਹੁਣ। ਸੈਂਟਰ ਸਟੇਟ ਆਪਸ ਦੇ ਵਿੱਚ ਰਲ ਕੇ ਪੱਚੀ ਪਝੱਤਰ ਹਿੱਸਾ ਪਾਉਣਗੇ ਤਾਂ ਅੱਗੇ ਆਊਗਾ। ਜਦ ਸਟੇਟ ਗਵਰਨਮੈਂਟ ਹੀ ਇਸ ਤੇ ਕਹਿ ਲਈਏ ਇੱਕ ਤਰੀਕੇ ਦੇ ਨਾਲ ਕੰਨ ਨਹੀਂ ਧਰ ਰਹੀ, ਸਿਰਫ ਉੱਤੋਂ ਉੱਤੋਂ ਕਹਿ ਦੇਣਾ ਮੁਰਗੀ ਤੇ ਬੱਕਰੀ। ਉਹ ਕਹਿਣ ਕਹਿਣ ਨੂੰ ਵੈਸੇ ਚਾਲੀ ਰੁਪਈਏ ਮੁਰਗੀ ਦੇ ਮਿਲਦੇ ਨੇ, ਪਰ ਉਹ ਕਿੱਥੇ ਆਉਣਗੇ ਜਦੋਂ ਅਸੀਂ ਕਹਿ ਲਈਏ ਵੀ ਟੈਕਨੀਕਲ ਤੌਰ ਤੇ ਫੇਲ ਹੋ ਚੁੱਕੇ ਹਾਂ।
ਹੂੰ ਹੂੰ
ਟੈਕਨੀਕਲ ਤੌਰ ਤੇ ਅਸੀਂ ਸਭ ਤੋਂ ਪਹਿਲਾਂ ਤਾਂ ਉਹ ਕਮੇਟੀ ਦਾ ਗਠਨ ਕਰਨਾ ਸੀ, ਕਮੇਟੀ ਨੇ ਬੈਠਣਾ ਸੀ, ਮੀਟਿੰਗ ਕਰਨੀ ਸੀ, ਫਿਰ ਉਹ ਜਿਹੜੇ ਲੂਪ ਹੋਲ ਨੇ ਇਹ ਕਿਹਨੇ ਭਰਨੇ ਨੇ? ਇਹ ਤਾਂ ਇਹਨਾਂ ਆਮ ਲੋਕਾਂ ਦਾ ਕਸੂਰ ਥੋੜੀ ਹੈ।
ਤੁਸੀਂ ਪੀਟੀਸੀ ਤੋਂ ਮਸਖਰੀਆਂ, ਮਜ਼ਾਕ, ਟਿੱਚਰਬਾਜ਼ੀਆਂ ਜਾਂ ਸਟਾਇਰ, ਇਹ ਸੀਐਮ ਦੀ ਜੌਬ ਨਹੀਂ ਹੈਗੀ। ਹੁਣ ਜਦੋਂ ਪਹਿਲਾਂ ਸੀ ਉਹ ਸਿਖਰ ਤੇ ਸੀ, ਉਹਨਾਂ ਵਰਗਾ ਕੋਈ ਨਹੀਂ ਸੀਗਾ, ਨਾ ਹੀ ਹੋ ਸਕਦਾ ਸ਼ਾਇਦ ਆਉਣ ਵਾਲੇ ਸਮਿਆਂ 'ਚ।
ਹੂੰ
ਡੈਮੋਕ੍ਰੇਸੀ ਨੂੰ ਐਜ਼ ਅ ਫੇਲੀਅਰ ਦੇਖਦਾ ਪੂਰੀ ਦੁਨੀਆ ਦੇ ਵਿੱਚ ਹੀ।
ਹੂੰ
ਮੈਂ ਤੁਸੀਂ ਇਹ ਦੇਖੋ ਕਿ ਅੱਜ ਅਮਰੀਕਾ ਨੂੰ ਤੁਸੀਂ ਸਭ ਤੋਂ ਦੁਨੀਆ ਦੀ ਮਹਾਨ ਡੈਮੋਕ੍ਰੇਸੀ ਭਾਵੇਂ ਦੱਸ ਲਓ, ਪਰਸੋਂ ਗੱਤਕਾ ਕਰਦਾ ਹੋਇਆ ਇੱਕ ਸਿੱਖ ਸੜਕ ਤੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਤੇ ਜੇ ਇਹੀ ਕੋਈ ਗੋਰਾ ਹੋਵੇ ਤੇ ਉਹ ਉਹ ਅੱਗੋਂ ਕਿਸੇ ਦੇ ਮਾਰਦੇ ਕਹਿ ਦਿੰਦੇ ਕਿ ਮੈਂਟਲੀ ਅਪਸੈਟ ਹੈ, ਪਾਗਲ ਹੈ।
ਹੂੰ ਹੂੰ
ਇੱਥੇ ਲੋਕਤੰਤਰ ਨਾਂ ਦਾ ਕੁਝ ਨਹੀਂ ਹੁੰਦਾ, ਇਹ for the people by the people ਨਹੀਂ ਹੁੰਦੀਆਂ।
people to the people ਨਹੀਂ।
ਇੱਥੇ ਸਿਰਫ ਸੱਤਾ ਤੇ ਪਾਵਰ ਜਿਹੜੀ ਹੈ ਉਹ ਉਹ ਵੱਡੀ ਹੁੰਦੀ ਹੈ।
ਹੂੰ
ਤੁਹਾਡੇ ਕਾਨੂੰਨ ਜਿਹੜੇ ਪਾਵਰਫੁਲ ਲੋਕ ਨੇ ਉਹ ਤੈਅ ਕਰਦੇ ਆ ਤੁਹਾਡੀ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਇਸ ਸਮੇਂ ਤੁਸੀਂ ਵੇਖ ਸੁਣ ਰਹੇ ਹੋ। ਅਸੀਂ ਮਾਝੇ ਦੀ ਧਰਤੀ ਤੇ ਮੌਜੂਦ ਹਾਂ। ਹੜ੍ਹਾਂ ਨੇ ਚੰਗੀ ਤਰ੍ਹਾਂ ਝੰਬ ਕੇ ਰੱਖ ਦਿੱਤਾ, ਪਰ ਇਹ ਉਹ ਤਸੀਰ ਵਾਲੇ ਲੋਕ ਨੇ ਜਿਹੜੇ ਹਮੇਸ਼ਾ ਉੱਠ ਖੜਦੇ ਨੇ ਤੇ ਦੁੱਗਣੀ ਤਾਕਤ ਦੇ ਨਾਲ ਉੱਠ ਖੜਦੇ ਨੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸਿਮਰਨਜੋਤ ਸਿੰਘ ਮੱਕੜ ਹੋਣੀ ਮੌਜੂਦ ਨੇ, ਗੱਲਬਾਤ ਇਸੇ ਬਾਬਤ ਉਹਨਾਂ ਦੇ ਨਾਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਮੇਰੇ ਵੀਰ।
ਅੱਛਾ ਬਾਈ ਜੀ, ਮੈਂ ਸਭ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਪਰ ਆਪਾਂ ਮਾਝੇ ਦੀ ਧਰਤੀ ਤੇ ਖੜੇ ਹਾਂ, ਇਸ ਦਾ ਇਤਿਹਾਸ ਬਹੁਤ ਵਿਲੱਖਣ ਹੈ, ਤੁਸੀਂ ਵੀ ਕਈ ਵਾਰ ਬਾਤ ਪਾਉਂਦੇ ਰਹਿੰਦੇ ਹੋ। ਇਸ ਜਗ੍ਹਾ ਤੇ ਜਿੱਥੇ ਮਾਰ ਪਈ ਹੈ, ਡੇਰਾ ਬਾਬਾ ਨਾਨਕ ਬਿਲਕੁਲ ਕੋਰੀਡੋਰ ਲਾਗੇ ਹੈ, ਆਪਣੇ ਗੁਰੂ ਨਾਨਕ ਦੇਵ ਜੀ ਦੀ ਧਰਤੀ। ਵੈਸੇ ਤਾਂ ਧਰਤੀ ਸਾਰੀ ਗੁਰੂ ਨਾਨਕ ਦੇਵ ਜੀ ਦੀ ਹੈ, ਪਰ ਬਿਲਕੁਲ ਲਾਗੇ ਹੈ। ਕੀ ਕਹੋਗੇ, ਇਹ ਜਗ੍ਹਾ ਝੰਬੀ ਜਾਣੀ, ਉਸ ਤੋਂ ਬਾਅਦ ਇੰਨੇ ਹਜ਼ਾਰਾਂ ਟਰੈਕਟਰ ਇੱਥੇ ਆ ਜਾਣੇ, ਉਹ ਟਰੈਕਟਰ ਜਿਨ੍ਹਾਂ ਨੂੰ ਕਹਿੰਦੇ ਵੀ ਐਵੇਂ ਲਈ ਫਿਰਦੇ ਆ, ਇਹ ਤਾਂ ਸਟੰਟਬਾਜ਼ੀ ਕਰਦੇ ਨੇ, ਉਹ ਮੁੰਡੇ ਜਿਹਨੂੰ ਮੰਡੀਰ ਦੱਸਦੇ ਸੀ ਉਹ ਇੰਨੀ ਵੱਡੀ ਗਿਣਤੀ 'ਚ ਆਏ ਹੋਏ ਨੇ। ਕੀ ਕਹਿੰਦੇ ਹੋ ਇਹ ਤਸਵੀਰ ਨੂੰ ਦੇਖ ਕੇ?
ਦੇਖੋ, ਥੋੜ੍ਹਾ ਜਿਹਾ ਪਿਛੋਕੜ ਜਾਣਨ ਦੀ ਲੋੜ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਹੜ੍ਹ ਆਏ ਕਿਉਂ ਹੈ ਔਰ ਇਹ ਮੁਸੀਬਤ ਸਾਨੂੰ ਝੱਲਣੀ ਕਿਉਂ ਪਈ ਹੈ। ਇੱਕ ਤਾਂ ਇਹ ਹੈ ਕਿ ਅਸੀਂ ਕੁਦਰਤੀ ਮਾਰ ਦੀ ਗੱਲ ਕਰ ਰਹੇ ਹਾਂ ਕਿ ਬਹੁਤ ਵੱਡੀ ਕੁਦਰਤੀ ਮਾਰ ਹੈ ਸਾਡੇ 'ਤੇ, ਔਰ ਮੀਂਹ ਇਸ ਵਾਰ ਪਹਿਲਾਂ ਨਾਲੋਂ ਵੀ ਜ਼ਿਆਦਾ ਬਹੁਤ ਪਏ ਔਰ ਉੱਤੇ ਪਹਾੜਾਂ ਦੇ ਉੱਤੇ ਕਲਾਊਡ ਬਰਸਟਿੰਗ ਹੋ ਗਈ ਔਰ ਉੱਥੇ ਉੱਤੇ ਵੀ ਬਹੁਤ ਨੁਕਸਾਨ ਹੋਇਆ। ਪਰ ਜਿਹੜੇ ਡੈਮਾਂ ਦਾ ਪ੍ਰਬੰਧ ਹੈ ਉਹ ਪੰਜਾਬ ਦੇ ਹੱਥ 'ਚ ਨਹੀਂ ਹੈਗਾ ਕੰਪਲੀਟਲੀ। ਕੇਂਦਰ ਨੇ ਡੈਮਾਂ ਦਾ ਪ੍ਰਬੰਧ ਆਪਦੇ ਹੱਥ 'ਚ ਰੱਖਿਆ, ਤਾਂ ਸਾਡੇ ਕੋਲੇ ਪਲੈਨਿੰਗ ਜਿਹੜੀ ਹੈ ਉਸ ਤਰ੍ਹਾਂ ਦੀ ਨਹੀਂ ਬਣਦੀ। ਗੱਲ ਇਹ ਹੈ ਕਿ ਜੇ ਰਿਪੇਰੀਅਨ ਕਾਨੂੰਨ ਦੇ ਹਿਸਾਬ 'ਤੇ ਚੱਲੀਏ ਤਾਂ ਸਾਡੇ ਕੋਲੇ ਜਿਹੜਾ ਪਾਣੀ ਹੈ ਔਰ ਬਿਜਲੀ ਹੈ ਉਹਦੇ 'ਤੇ ਪਹਿਲਾ ਅਧਿਕਾਰ ਸਾਡਾ ਬਣਦਾ ਹੈ, ਜਿਹੜਾ ਕਿ ਸਾਡੇ ਕੋਲ ਅਧਿਕਾਰ ਹੈ ਨਹੀਂ ਗਾ। ਜੇ ਜੇ ਤੁਸੀਂ ਪੱਤਰਕਾਰ ਹੋ, ਬਹੁਤ ਵਧੀਆ ਜਾਣਦੇ ਹੋਵੋਗੇ ਕਿ ਤਕਰੀਬਨ ਚੌਂਤੀ ਕੁ ਫੀਸਦ ਅਸੀਂ ਪਾਣੀ ਜਿਹੜਾ ਉਹ ਪੂਰਾ ਵਰਤਦੇ ਹਾਂ ਭਾਖੜਾ ਦਾ, ਔਰ ਉਸ ਤੋਂ ਵੀ ਘੱਟ ਅਸੀਂ ਬਿਜਲੀ ਹੈ। ਇਹ ਹਰਿਆਣਾ ਅਤੇ ਰਾਜਸਥਾਨ 'ਚ ਵੰਡਿਆ ਜਾਂਦਾ ਅਤੇ ਬਿਜਲੀ ਦਿੱਲੀ ਤੱਕ ਜਾਂਦੀ ਹੈ। ਜਦ ਕਿ ਕੁਦਰਤੀ ਮਾਰ ਜਿਹੜੀ ਹੈ, ਜਿਹੜੀ ਹੜ੍ਹਾਂ ਦਾ ਜਿਹੜਾ ਰਿਪੇਰੀਅਨ ਕਾਨੂੰਨ ਇਹ ਕਹਿੰਦਾ ਹੈ ਕਿ ਜਿਹੜਾ ਸੂਬਾ ਜਿੱਥੋਂ ਦਰਿਆ ਲੰਘਦੇ ਹੈ, ਜਿਹੜਾ ਹੜ੍ਹਾਂ ਦੀ ਮਾਰ ਝੱਲਦਾ ਫਸਟ ਰਿਪੇਰੀਅਨ, ਉਹਦਾ ਪਾਣੀਆਂ ਦੇ ਉੱਤੇ ਅਧਿਕਾਰ ਹੈ। ਤਾਂ ਜੇ ਭਾਖੜਾ ਬਣਾਇਆ ਤਾਂ ਪਹਿਲਾ ਮਕਸਦ ਉਹਦਾ ਪਾਣੀਆਂ ਦੀ ਸਟੋਰੇਜ ਔਰ ਉਸ ਤੋਂ ਬਾਅਦ ਬਿਜਲੀ, ਦੋ ਮੁੱਖ ਉਹਦੇ ਕਾਰਨ ਜਿਹੜੇ ਉਹ ਰਹਿੰਦੇ ਆ। ਦੋਵਾਂ 'ਚ ਹੀ ਸਾਡੀ ਹਿੱਸੇਦਾਰੀ ਨਹੀਂ ਪਾਈ ਜਾਂਦੀ ਉਸ ਪੱਧਰ ਦੀ ਜਿੰਨੀ ਹੋਣੀ ਚਾਹੀਦੀ ਹੈ। ਤਾਂ ਮੇਰਾ ਸਵਾਲ ਹੈ ਕਿ ਕੀ ਅੱਜ ਜਦੋਂ ਅਸੀਂ ਹੜ੍ਹਾਂ ਦੀ ਮਾਰ ਝੱਲ ਰਹੇ ਹਾਂ ਔਰ ਬੇਹਿਸਾਬਾ ਬੇਅੰਤ ਨੁਕਸਾਨ ਹੋ ਗਿਆ, ਅੱਜ ਮੈਂ ਐਸ ਡੀ ਐਮ ਦੀਨਾਨਗਰ ਨੂੰ ਪੁੱਛ ਰਿਹਾ ਸੀਗਾ ਕਿ ਤੁਹਾਡੇ ਇਲਾਕੇ ਦਾ ਕਿੰਨਾ ਨੁਕਸਾਨ ਹੈ, ਗਰਦੌਰੀ ਤੁਸੀਂ ਕਦੋਂ ਕਰਾਓਗੇ? ਤਾਂ ਉਹਨਾਂ ਨੇ ਕਿਹਾ ਕਿ ਗਰਦੌਰੀ ਤਾਂ ਚਲੋ ਹੋ ਜੂਗੀ, ਪਰ ਇਸ ਨੁਕਸਾਨ ਦਾ ਕੋਈ ਪੈਮਾਨਾ ਮਾਪਿਆ ਨਹੀਂ ਜਾ ਸਕਦਾ। ਅਸੀਂ ਤਾਂ ਸਿਰਫ ਫਸਲਾਂ ਦਾ ਆਈਡੀਆ ਲਾ ਸਕਦੇ ਹਾਂ ਕਿ ਮਿਸਾਲ ਦੇ ਤੌਰ 'ਤੇ ਇੱਕ ਲੱਖ ਹੈਕਟੇਅਰ ਸੀ ਜਾਂ ਪੰਜਾਹ ਹਜ਼ਾਰ ਹੈਕਟੇਅਰ ਸੀ ਜਾਂ ਤੀਹ ਹਜ਼ਾਰ ਹੈਕਟੇਅਰ ਸੀ। ਹੁਣ ਜਿਵੇਂ ਆਪਾਂ ਇਹਨਾਂ ਲੋਕਾਂ ਦੇ ਘਰਾਂ 'ਚ ਜਾ ਕੇ ਆਏ ਹਾਂ, ਕਿਸੇ ਨੇ ਐਲ ਈ ਡੀ ਲਈ ਮੇਰੇ ਵੀਰ ਪੰਦਰਾਂ ਹਜ਼ਾਰ ਦੀ, ਪੰਜ ਪੰਜ ਸੌ ਦੀ ਕਿਸ਼ਤ ਭਰ ਕੇ, ਬੁੜੀਆਂ ਕਈ ਵਾਰੀ ਪਿੰਡਾਂ 'ਚ ਕਿਸ਼ਤਾਂ ਚੱਲਦੀਆਂ, ਬੰਦੇ ਕਿਤੋਂ ਜੋੜ ਕੇ ਲਿਆਏ ਵੀ ਇਸ ਸਾਲ ਦੀਵਾਲੀ 'ਤੇ ਨਾ ਘਰੇ ਟੀ ਵੀ ਲਿਆਵਾਂਗੇ ਜਾਂ ਏ ਸੀ ਲਵਾਵਾਂਗੇ ਆਪਾਂ।
ਹਾਂਜੀ,
ਹੁਣ ਹਰੇਕ ਬੰਦਾ ਲਵਾਉਣ ਲੱਗ ਗਿਆ।
ਹੁਣ ਕਈਆਂ ਨੇ ਮੰਨ ਲਓ ਟੀਵੀ ਏਸੀ ਲਵਾਇਆ ਹੋਣਾ ਤੇ ਉਹਦੀਆਂ ਕਿਸ਼ਤਾਂ ਵੀ ਅਜੇ ਬਕਾਇਆ ਪਈਆਂ, ਤੇ ਜਿਹਨੇ ਵੇਚਿਆ ਉਹਨੇ ਤਾਂ ਕਿਸ਼ਤ ਲੈਣੀ ਹੈ ਉਹ, ਤੇ ਉਹ ਖਰਾਬ ਹੋ ਗਿਆ, ਉਹ ਤਾਂ ਬਚਿਆ ਹੀ ਕੁਛ ਨਹੀਂ।
ਰਹਿੰਦੀਆਂ। ਹੂੰ ਗਲਤ ਉਹ ਵੀ ਨਹੀਂ ਗਿਆ, ਗਲਤ ਉਹ ਵੀ ਨਹੀਂ, ਦੂਸਰਾ ਵੀ ਨਹੀਂ।
ਹਾਂ, ਤੇ ਕੱਪੜੇ ਲੀੜੇ ਹੈ, ਕੋਈ ਪੰਜ ਸੌ ਦੀ ਸ਼ਰਟ ਲਈ ਸੀ, ਕੋਈ ਹਜ਼ਾਰ ਦੀ ਲਈ, ਕੋਈ ਕਿਤੋਂ ਲੈ ਲਿਆ, ਕੋਈ ਬੂਟ ਲੈ ਲਿਆ, ਉਹ ਪੇਟੀ 'ਚ ਪਿਆ ਸੀ, ਕੋਈ ਬੈੱਡ 'ਚ ਪਏ ਸੀਗੇ।
ਹਾਂ ਹੂੰ
ਆਪਣੇ ਪੰਜਾਬੀਆਂ ਦਾ ਸੁਭਾਅ ਪਤਾ ਕੀ ਹੈ? ਸਾਡੇ ਤੁਹਾਡੇ ਘਰੇ ਵੀ, ਮੈਂ ਦਾਅਵੇ ਨਾਲ ਕਹਿੰਦਾ ਗੱਲ, ਤੇ ਮੇਰੇ ਘਰੇ ਵੀ ਤੁਹਾਡੀ ਤੇ ਮੇਰੀ ਦੋਵਾਂ ਦੀਆਂ ਦਾਦੀਆਂ ਦੇ ਖੇਸ ਪਏ ਹੋਣਗੇ।
ਹਾਂਜੀ, ਸਹੀ ਗੱਲ ਹੈ। ਬੰਬਲ ਬੱਟੇ ਪਏ ਨੇ।
ਆਪਾਂ ਸਿੱਟ ਸਿੱਟਦੇ ਥੋੜ੍ਹੀ ਆਪਾਂ।
ਜੀ ਜੀ।
ਤੁਸੀਂ ਇਹ ਦੇਖੋ ਕਿ ਉਹ ਕਰੋਸ਼ੀਏ ਦੇ ਬੁਣੀਆਂ ਹੋਈਆਂ ਤੇ ਉਹ ਸਾਰਾ ਕੁਝ ਪੀੜ੍ਹੀ ਦਰ ਪੀੜ੍ਹੀ ਚੱਲਿਆ ਹੁੰਦਾ,
ਚਾਂਦੀ ਪਿੱਤਲ ਦੇ ਬਰਤਨ ਜਿਹੜੇ ਹੁੰਦੇ ਨੇ ਭਰੇ ਪਏ ਹੁੰਦੇ ਨੇ।
ਉਹ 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 ਰੁੜ ਗਿਆ। ਹੁਣ ਉਹਦਾ ਕੀ ਮੁੱਲ ਹੈ ਮੈਨੂੰ ਦੱਸੋ?
ਹੂੰ
ਪੈਸਿਆਂ 'ਚ ਕੀ ਮੁੱਲ ਪਾਉਂਗੇ? ਹੈਂ, ਕੋਈ ਟੂਮਾਂ ਪਈਆਂ ਸੀਗੀਆਂ ਵੀ ਦਾਦੀ ਪੂਰੀ ਹੋਈ ਤੇ ਉਹ ਪਿਆਰ ਨਾਲ ਜਾਂਦੀ ਆਪਦੀ ਵੱਡੀ ਨੂੰਹ ਨੂੰ ਦੇ ਗਈ ਸੀ, ਉਹਨੇ ਸਾਂਭ ਕੇ ਰੱਖੀ, ਉਹ ਰੁੜ ਗਈ, ਉਹਦਾ ਕੀ ਮੁੱਲ ਹੈ?
ਹੂੰ
ਹੈਂ, ਤਾਂ ਐਵੇਂ ਹੀ ਮੈਂ ਬਹੁਤ ਸਾਰੇ ਐਗਜ਼ਾਮਪਲ ਦਿੰਨਾ ਕਿ ਔਰ ਘਰ ਬਣਾਉਣਾ ਵੀਰੇ, ਘਰ ਬਹੁਤ ਵੱਡਾ ਜਜ਼ਬਾਤ ਹੈ, ਆਲਣਾ ਪਾਉਣਾ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਕਿਸੇ ਦੀਆਂ ਨੀਆਂ ਬਹਿ ਗਈਆਂ, ਤੇੜਾਂ ਪੈ ਗਈਆਂ, ਘਰ ਡਿੱਗ ਪੈਣੇ ਆ ਕਿਸੇ ਦੇ। ਅਸੀਂ ਤਾਂ ਚੱਲ ਜਾਣਾ ਦੋ ਚਾਰ ਪੰਜ ਦਿਨਾਂ ਨੂੰ, ਕਵਰੇਜ ਕਰ ਲਈ, ਕਿੰਨਾ ਕਿੰਨੀਆਂ ਸਟੋਰੀਆਂ, ਕਿੰਨੀਆਂ ਕਹਾਣੀਆਂ ਕਰ ਲਾਂਗੇ। ਸਾਡੀ ਕੋਸ਼ਿਸ਼ ਹੈ ਰੋਜ਼ ਦੀਆਂ ਦੋ ਤਿੰਨ ਹੋਈ ਜਾਣ, ਦਸ ਦਿਨ ਰਹਿ ਗਏ, ਤੀਹ ਬੰਦਿਆਂ ਦੀ ਕਹਾਣੀ ਦੱਸ ਜਾਂਗੇ। ਜਿੱਥੇ ਤੀਹ ਲੱਖ ਬੰਦਾ ਪ੍ਰਭਾਵਿਤ ਹੋਇਆ ਹੋਵੇ, ਮੇਰੀਆਂ ਤੀਹ ਤੁਹਾਡੀਆਂ ਤੀਹ ਮਿਲਾ ਕੇ ਕਿੰਨੇ ਕੁ ਕਰ ਲੈਣਗੇ? ਸੋ ਮੈਂ ਇਹ ਮਹਿਸੂਸ ਕਰਦਾ ਪਹਿਲੀ ਗੱਲ ਕਿ ਡੈਮਾਂ ਦੇ ਪ੍ਰਬੰਧ ਜਿਹੜੇ ਉਹ ਸੂਬਾ ਸੂਬੇ ਦਾ ਅਧਿਕਾਰ ਹੋਣੇ ਚਾਹੀਦੇ, ਉਹ ਸਾਡੇ ਹੱਥ 'ਚ ਡੈਮਾਂ ਦੇ ਪ੍ਰਬੰਧ ਹੋਣ। ਅਸੀਂ ਤੈਅ ਕਰੀਏ ਅਸੀਂ ਬਿਜਲੀ ਕਿਹਨੂੰ ਕਿੰਨੀ ਵੇਚਣੀ ਹੈ, ਦੇਣੀ ਹੈ, ਪਾਣੀ ਅਸੀਂ ਕਿਹਨੂੰ ਕਿੰਨਾ ਦੇਣਾ ਹੈ।
ਅੱਛਾ। ਹੂੰ
ਔਰ ਕੀ ਮੇਰਾ ਇਹ ਸਵਾਲ ਹੈ ਕਿ ਹੁਣ ਹਰਿਆਣਾ ਤੇ ਰਾਜਸਥਾਨ ਨੂੰ ਅਸੀਂ ਬਿੱਲ ਭੇਜੀਏ ਇਸ ਨੁਕਸਾਨ ਦਾ, ਉਹ ਉਹ ਸਾਨੂੰ ਭਰਪਾਈ ਕਰਨਗੇ? ਜੇ ਪਾਣੀ ਮੰਗਦੇ ਆ ਫਿਰ ਇਹਦਾ ਆਹ ਖਰਚਾ ਵੀ ਇਹਦਾ ਜਿਹੜਾ ਲੱਖਾਂ ਕਰੋੜਾਂ ਚ ਆਉਣਾ ਉਹ ਵੀ ਭਰਨ।
ਉਹਨਾਂ ਨੇ ਤਾਂ ਉਲਟੀ ਚਿੱਠੀ ਭੇਜਤੀ ਮੱਕੜ ਸਾਹਿਬ, ਕਹਿੰਦੇ ਵੀ ਪਾਣੀ ਘੱਟ ਛੱਡਿਓ, ਸਾਡੇ ਵੱਲ ਲੋੜ ਨਹੀਂ ਹੈ, ਹੁਣ ਮੀਂਹ ਪੈ ਗਿਆ।
ਦੇਖੋ, ਜਿਹੜਾ ਇੱਕ ਇਹ ਸਵਾਲ ਹੈ ਨਾ ਕਿ ਨਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਇਹ ਗੱਲ ਕਰ ਰਹੇ ਕਿ ਨਹਿਰਾਂ ਖਾਲੀ ਪਈਆਂ, ਨਹਿਰਾਂ 'ਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ। ਜਿਹੜਾ ਜਿਹੜਾ ਫਲੱਡ ਵਾਟਰ ਹੁੰਦਾ ਨਾ, ਉਹ ਬਹੁਤ ਸਾਰੀਆਂ ਸੈਡੀਮੈਂਟਸ ਤੇ ਬਹੁਤ ਸਾਰੀਆਂ ਚੀਜ਼ਾਂ ਕੈਰੀ ਕਰਕੇ ਲਿਆਉਂਦਾ ਹੈ ਨਾ, ਗਾਰ ਲੈ ਕੇ ਆਉਂਦਾ ਉਹ।
ਲਿਓ।
ਤੁਸੀਂ ਜੇ ਡੈਮ ਦਾ ਵੀ ਤੁਸੀਂ ਪ੍ਰਬੰਧਨ ਦੇਖੋ ਤਾਂ ਜਦੋਂ ਡੈਮ ਬਣਦੇ ਆ, ਉਹ ਅਸਲ 'ਚ ਤਾਂ ਡੈਮ ਜਿਹੜਾ ਈਕੋਸਿਸਟਮ ਹੈ ਉਹਨੂੰ ਤਬਾਹ ਕਰ ਰਹੇ ਆ।
ਸਹੀ ਗੱਲ ਹੈ।
ਜਦੋਂ ਪਾਣੀ ਪਿੱਛੋਂ ਤੁਰਿਆ ਆਉਂਦਾ ਤਾਂ ਹੌਲੀ ਹੌਲੀ ਉਹ ਜੋ ਵੀ ਰੇਤਾ ਤੇ ਉਹ ਲੈ ਕੇ ਆ ਰਿਹਾ, ਹੌਲੀ ਹੌਲੀ ਉਹ ਸੈਟਲ ਡਾਊਨ ਧਰਤੀ ਤੇ ਹੁੰਦਾ ਹੁੰਦਾ ਗਾਂਹ ਤੱਕ ਜਾਂਦਾ। ਤੇ ਵਾਟਰ ਰੀਚਾਰਜ ਦਾ ਸਭ ਤੋਂ ਵੱਡਾ ਜਿਹੜਾ ਮਾਧਿਅਮ, ਕਿਉਂਕਿ ਰੇਤ ਹੈ, ਉਹ ਹੌਲੀ ਹੌਲੀ ਸੀਪੇਜ ਹੁੰਦੀ ਰਹਿੰਦੀ ਹੈ, ਸਲੋ ਵਾਟਰ ਜਦੋਂ ਮੂਵ ਕਰਦਾ। ਡੈਮ ਜਦੋਂ ਬੰਨ ਲੱਗ ਜਾਂਦੇ ਆ ਤਾਂ ਉਹਦੇ ਥੱਲੇ ਸਾਲਾਨਾ ਗਾਰ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਕਾਨੂੰਨ ਇਹ ਗੱਲ ਕਹਿੰਦਾ ਕਿ ਪੱਚੀ ਫੀਸਦ ਪਾਣੀ ਜਿਹੜਾ ਸਟੋਰੇਜ ਦਾ ਜਿੰਨਾ ਪਿਆ ਉਹ ਕੱਢਣਾ ਸਾਲਾਨਾ ਹਰ ਸਾਲ ਲਾਜ਼ਮੀ ਹੁੰਦਾ ਕਿ ਉਹਨੂੰ ਕੱਢਦੇ ਰਹੋ ਤਾਂ ਕਿ ਜੇ ਹੋਰ ਪਾਣੀ ਆਉਂਦਾ।
ਅਫਸੋਸ ਦੀ ਗੱਲ ਹੈ ਕਿ ਇਸ ਸਾਲ ਬੀਬੀਐਮਬੀ ਨੇ ਅੰਕੜੇ ਤੱਕ ਸ਼ੇਅਰ ਨਹੀਂ ਕੀਤੇ। ਦੋ ਹਜ਼ਾਰ ਤੇਈ ਦੇ ਜਿਹੜੇ ਅੰਕੜੇ ਦੱਸਦੇ, ਉਹਦੇ 'ਚ ਤਕਰੀਬਨ ਚੁਹੱਤਰ ਫੁੱਟ ਜਿਹੜਾ ਦੋ ਸੌ ਫੁੱਟ ਦੀ ਕਪੈਸਿਟੀ ਬੀਬੀਐਮਬੀ ਦੀ ਹੈ, ਚੁਹੱਤਰ ਫੁੱਟ ਪਾਣੀ ਐਕਸਟਰਾ ਸਟੋਰ ਕਰਕੇ ਰੱਖਿਆ ਜਿਹੜੀ ਉਹਨਾਂ ਨੇ। ਤਾਂ ਇਹ ਆਪਣੇ ਆਪ 'ਚ ਏਡੇ ਵੱਡੇ ਸਵਾਲ ਹੈ ਕਿ ਸਾਨੂੰ ਕਿਸ ਪਲੈਨਿੰਗ ਦੇ ਤਹਿਤ ਸਾਡੇ ਨਾਲ, ਮੈਂ ਨਹੀਂ ਕਹਿੰਦਾ ਕੋਈ ਸਾਜ਼ਿਸ਼ ਕਰ ਰਹੇ ਹੈ, ਮੈਂ ਨਹੀਂ ਕਹਿੰਦਾ ਕਿ ਕੋਈ ਕੁਝ ਇਹੋ ਜਿਹਾ ਕਨਸਪੀਰੇਸੀ ਹੋ ਰਹੀ ਹੈ, ਪਰ ਸਾਨੂੰ ਇਹ ਪੁੱਛਣ ਦਾ ਅਧਿਕਾਰ ਤਾਂ ਹੈ ਵੀ ਸਾਡੇ ਨਾਲ ਕਰ ਕੀ ਰਹੇ ਹੋ।
ਬਟ ਬਟ ਇੱਥੇ ਗੱਲ ਇਹ ਵੀ ਹੈ ਨਾ, ਸ਼ਨਨ ਪ੍ਰੋਜੈਕਟ ਹੈ, ਇਹ ਪ੍ਰੋਜੈਕਟ ਹੈ, ਇਹਦੇ ਵਿੱਚ ਜਿਹੜੀਆਂ ਅਸਾਮੀਆਂ ਪੰਜਾਬੀਆਂ ਦੀਆਂ ਖਾਲੀਆਂ ਖਾਲੀ ਰਹਿੰਦੀਆਂ ਨੇ, ਪੰਜਾਬ ਨੇ ਭਰਨੀਆਂ ਹੁੰਦੀਆਂ ਨੇ, ਉਹਨਾਂ ਲਈ ਉਹ ਫਿਲ ਹੀ ਨਹੀਂ ਕੀਤੀਆਂ ਜਾਂਦੀਆਂ। ਪੰਜਾਬ ਸਰਕਾਰ ਦੀ ਇਹ ਵੀ ਨਾਕਾਮੀ ਹੈ। ਦੂਸਰੇ ਪਾਸੇ ਹੁਣ ਇਹ ਜਿਹੜਾ ਡਿਜ਼ਾਸਟਰ ਨੂੰ ਰਿਲੀਫ ਦੇਣ ਦੇ ਲਈ ਕਮੇਟੀ ਬਣਾਉਣੀ ਹੁੰਦੀ ਹੈ, ਕਮੇਟੀ ਨਹੀਂ ਦੱਸੀ ਜਾ ਰਹੀ ਜਾਂ ਕਮੇਟੀ ਦੀਆਂ ਕਿੰਨੀਆਂ ਮੀਟਿੰਗਾਂ ਹੋਈਆਂ ਉਹ ਨਹੀਂ ਪਤਾ ਲੱਗ ਰਿਹਾ। ਜੇ ਉਹ ਕਮੇਟੀ ਬਣੀ ਹੋਊਗੀ, ਉਹ ਕੋਈ ਆਂਕੜੇ ਸ਼ੇਅਰ ਕਰੂਗੀ, ਅੱਗੇ ਸਟੇਟ ਨੂੰ, ਸੈਂਟਰ ਨੂੰ ਭੇਜੂਗੀ, ਸੈਂਟਰ ਸਟੇਟ ਆਪਸ ਦੇ ਵਿੱਚ ਰਲ ਕੇ ਪੱਚੀ ਪਝੱਤਰ ਹਿੱਸਾ ਪਾਉਣਗੇ ਤਾਂ ਅੱਗੇ ਆਊਗਾ। ਜਦ ਸਟੇਟ ਗਵਰਨਮੈਂਟ ਹੀ ਇਸ ਤੇ ਕਹਿ ਲਈਏ ਇੱਕ ਤਰੀਕੇ ਦੇ ਨਾਲ ਕੰਨ ਨਹੀਂ ਧਰ ਰਹੀ, ਸਿਰਫ ਉੱਤੋਂ ਉੱਤੋਂ ਕਹਿ ਦੇਣਾ ਮੁਰਗੀ ਤੇ ਬੱਕਰੀ, ਉਹ ਕਹਿਣ ਕਹਿਣ ਨੂੰ ਵੈਸੇ ਚਾਲੀ ਰੁਪਈਏ ਮੁਰਗੀ ਦੇ ਮਿਲਦੇ ਨੇ, ਪਰ ਉਹ ਕਿੱਥੇ ਆਉਣਗੇ ਜਦੋਂ ਅਸੀਂ ਕਹਿ ਲਈਏ ਵੀ ਟੈਕਨੀਕਲ ਤੌਰ ਤੇ ਫੇਲ ਹੋ ਚੁੱਕੇ ਹਾਂ।
ਹੂੰ ਹੂੰ
ਟੈਕਨੀਕਲ ਤੌਰ ਤੇ ਅਸੀਂ ਸਭ ਤੋਂ ਪਹਿਲਾਂ ਤਾਂ ਉਹ ਕਮੇਟੀ ਦਾ ਗਠਨ ਕਰਨਾ ਸੀ, ਕਮੇਟੀ ਨੇ ਬੈਠਣਾ ਸੀ, ਮੀਟਿੰਗ ਕਰਨੀ ਸੀ, ਫਿਰ ਉਹ ਜਿਹੜੇ ਲੂਪ ਹੋਲ ਨੇ ਇਹ ਕਿਹਨੇ ਭਰਨੇ ਨੇ? ਇਹ ਤਾਂ ਇਹਨਾਂ ਆਮ ਲੋਕਾਂ ਦਾ ਕਸੂਰ ਥੋੜ੍ਹੀ ਹੈ।
ਤੁਸੀਂ ਪੀਟੀਸੀ ਤੋਂ,
<laughs> ਨਹੀਂ, ਮੈਂ ਤਾਂ ਜੀ
ਤੁਸੀਂ ਸੁਖਬੀਰ badal ਨੂੰ ਪੁੱਛਿਓ ਇਹ ਗੱਲ।
ਹਾਂ ਸਹੀ ਹੈ,
ਦੇਖੋ, ਇਹ ਜਵਾਬ ਸੀਗਾ ਸੀਐਮ ਸਾਹਿਬ ਦਾ, ਹਨਾ। ਮੈਂ ਹੱਸਣ ਵਾਲੀ ਗੱਲ ਨਹੀਂ ਕਰ ਰਿਹਾ।
ਹਾਂ
ਮੈਨੂੰ ਇਹ ਅਫਸੋਸ ਹੋਇਆ, ਭਗਵੰਤ ਮਾਨ ਸਾਹਿਬ ਨੂੰ ਮੈਂ ਬਹੁਤ ਹਾਈਲੀ ਰੇਟ ਕਰਦਾ ਸੀਗਾ ਸੀਗਾ ਕਿ ਨਹੀਂ, ਮਤਲਬ ਮੈਨੂੰ ਇਹ ਲੱਗਦਾ ਕਿ ਜਿਹੜਾ ਸੀਐਮ ਦੇ, ਅਸੀਂ ਵੀ ਬਹੁਤ ਟਿੱਚਰਬਾਜੀ, ਮੈਂ ਬਹੁਤ ਹਾਸੇ ਮਜ਼ਾਕ ਕਰਨ ਵਾਲਾ ਬੰਦਾ, ਮੈਂ ਚੌਵੀ ਘੰਟੇ ਆਪਦੀ ਟੀਮ ਨਾਲ ਵੀ ਹੱਸਦਾ ਖੇਡਦਾ ਰਹਿੰਦਾ, ਪਰ ਜਦੋਂ ਅਸੀਂ ਜੌਬ ਦੇ ਉੱਤੇ ਆ, when I am at work, ਮੈਂ ਆਪਦੇ ਆਫਿਸ 'ਚ ਆਇਆ, ਮੈਂ ਇੱਥੇ ਕੰਮ ਤੇ ਆ, ਉਦੋਂ ਮੈਂ ਆਪਦੇ ਕੰਮ ਨੂੰ ਪੂਰੀ ਸੌ ਪ੍ਰਤੀਸ਼ਤ ਡੈਡੀਕੇਸ਼ਨ ਦਿੰਦਾ।
ਸ਼ਾਇਦ ਸਟਾਇਰ ਚ ਕਰਦੇ ਹੋਵੋਗੇ।
ਮੈਨੂੰ ਲੱਗਦਾ ਕਿ ਮਸਖਰੀਆਂ, ਮਜ਼ਾਕ, ਟਿੱਚਰਬਾਜ਼ੀਆਂ ਜਾਂ ਸਟਾਇਰ ਇਹ ਸੀਐਮ ਦੀ ਜੌਬ ਨਹੀਂ ਹੈਗੀ। ਹੁਣ ਜਦੋਂ ਪਹਿਲਾਂ ਸੀ ਉਹ ਸਿਖਰ ਤੇ ਸੀ, ਉਹਨਾਂ ਵਰਗਾ ਕੋਈ ਨਹੀਂ ਸੀਗਾ, ਨਾ ਹੀ ਹੋ ਸਕਦਾ ਸ਼ਾਇਦ ਆਉਣ ਵਾਲੇ ਸਮਿਆਂ 'ਚ।
ਹੂੰ
ਪਰ ਮੈਨੂੰ ਇਹ ਲੱਗਦਾ ਕਿ ਤੁਸੀਂ ਜਦੋਂ ਪੋਸਟ ਦੇ ਉੱਤੇ ਬੈਠੇ ਹੋ ਤਾਂ ਤੁਸੀਂ ਆਪਦੇ ਲੋਕਾਂ ਨੂੰ ਅਹਿਸਾਸ ਕਰਾਓ ਕਿ ਤੁਸੀਂ ਉਹਦੇ ਪ੍ਰਤੀ ਸੰਜੀਦਗੀ ਨਾਲ ਉਸ ਕੁਰਸੀ ਨੂੰ ਜਸਟੀਫਾਈ ਕਰ ਰਹੇ ਹੋ। ਬਹੁਤ ਜ਼ਰੂਰੀ ਹੈ। ਇਹ ਮਖੌਲ ਨਹੀਂ ਹੈ। ਇਹ ਇਹ ਅਸੀਂ ਪੰਜ ਲੱਖ ਕਰੋੜ ਦੇ ਕਰਜ਼ੇ ਦੇ ਨੇੜੇ ਜਾਣ ਵਾਲੇ ਹਾਂ, ਅਸੀਂ that lock economy ਬਣਨ ਵਾਲੇ ਹਾਂ। ਆਉਣ ਵਾਲੇ ਸਮਿਆਂ 'ਚ ਸਾਡੇ ਕੋਲੇ ਕਰਜ਼ਾ ਵਾਪਸ ਕਰਨਾ ਤਾਂ ਛੱਡੋ, ਕਿਸ਼ਤ ਦੇਣ ਦੇ ਪੈਸੇ ਨਹੀਂ ਲੱਗਣੇ, ਸਾਡੇ ਕੋਲ ਤਨਖਾਹਾਂ ਦੇਣ ਦਾ ਪੈਸਾ ਨਹੀਂ ਹੋਣਾ।
ਐਮਰਜੈਂਸੀ 'ਚ ਜਾ ਰਹੇ।
ਉਹ ਇੱਕ ਕਹਾਵਤ ਮੈਂ ਇੱਕ ਵਾਰੀ ਸੁਣਾਈ ਸੀ ਕਿ ਇੱਕ ਰਾਜੇ ਨੇ ਖੁਸ਼ ਹੋ ਕੇ ਕਿਹਾ ਕਿ ਜਾਓ, ਅੱਜ ਮੈਂ ਬਹੁਤ ਖੁਸ਼ ਹਾਂ, ਜਿਹੜਾ ਵੀ ਪਹਿਲਾ ਬੰਦਾ ਨਿਕਲਿਆ ਜਾਂਦਾ ਉਹਨੂੰ ਇਸ ਕੁਰਸੀ ਤੇ ਬਿਠਾ ਦਿਓ ਤਖਤ ਦੀ ਤੇ।
ਹੂੰ
ਤੇ ਉਹਨਾਂ ਨੇ ਕਿਹਾ ਰਾਜੇ ਐਂ ਕਮਲ ਮਾਰਦਾ, ਕਹਿੰਦਾ ਨਹੀਂ ਮੈਂ ਮੇਰਾ ਇਹ ਆਰਡਰ ਹੈ।
ਹੂੰ
ਤਾਂ ਬਾਹਰ ਕੋਈ ਕਮਲਾ ਤੁਰਿਆ ਜਾਂਦਾ ਸੀ, ਉਹਨੂੰ ਕਿਹਾ ਵੀ ਚੱਲ ਤੈਨੂੰ ਰਾਜੇ ਨੇ ਬੁਲਾਇਆ, ਉਹ ਚਲਾ ਗਿਆ।
ਹਾਂਜੀ
ਉਹਨੂੰ ਬਿਠਾਤਾ, ਕਹਿੰਦੇ ਤੂੰ ਰਾਜਾ ਹੈ ਅੱਜ ਤੋਂ ਇੱਕ ਦਿਨ ਵਾਸਤੇ।
ਹੂੰ ਹਾਂਜੀ।
ਤੇ ਉਹ ਕਿਤੇ ਉਧਰੋਂ ਫੌਜਾਂ ਚੜ੍ਹ ਆਉਂਦੀਆਂ ਤੇ ਅਟੈਕ ਹੋ ਜਾਂਦਾ, ਉਹ ਭੱਜ ਕੇ ਜਾਂਦੇ ਆ, ਕਹਿੰਦੇ ਰਾਜਾ ਸਾਹਿਬ ਫੌਜਾਂ ਆ ਗਈਆਂ। ਕਹਿੰਦਾ ਕੋਈ ਗੱਲ ਨਹੀਂ।
ਹੂੰ
ਤੇ ਉਹ ਕਹਿੰਦੇ ਥੋੜੀ ਦੇਰ ਬਾਅਦ ਕਹਿੰਦੇ ਕਮਾਲ ਹੈ ਰਾਜਾ ਸਾਹਿਬ ਨੇੜੇ ਆ ਗਈਆਂ। ਕਹਿੰਦਾ ਤੁਸੀਂ ਪਰਵਾਹ ਨਾ ਕਰੋ, ਕੋਈ ਗੱਲ ਨਹੀਂ।
ਹੂੰ
ਉਹ ਜਦੋਂ ਜਮਾਂ ਕਿਲ੍ਹਾ ਤੋੜ ਕੇ ਅੰਦਰ ਆਉਣ ਲੱਗਦੀਆਂ, ਕਹਿੰਦਾ ਰਾਜਾ ਸਾਹਿਬ ਫੌਜਾਂ ਆ ਗਈਆਂ ਕਿਲ੍ਹੇ ਦੇ ਅੰਦਰ। ਕਹਿੰਦਾ ਅੱਛਾ। ਉਹ ਆਪਦਾ ਝੋਲਾ ਚੱਕਦਾ, ਕਹਿੰਦਾ ਚੰਗਾ ਫਿਰ ਆ ਗਈਆਂ ਤਾਂ ਮੈਂ ਚੱਲਿਆ।
ਹਾਂ
ਸਾਡੇ ਨਾਲ ਉਹ ਹੋਣੀ ਹੈ, ਇਹ ਪੰਜ ਲੱਖ ਕਰੋੜ ਦਾ ਕਰਜ਼ਾ ਆ ਜਾਣਾ, ਰਾਜੇ ਨੇ ਕਹਿਣਾ ਚੰਗਾ ਮੈਂ ਚੱਲਿਆ। ਤੁਸੀਂ ਨਹੀਂ, ਮੈਂ ਇਹ ਗੱਲ ਨਹੀਂ ਕਹਿੰਦਾ, ਇਹ ਡੈਮੋਕ੍ਰੇਸੀ ਹੈ।
ਰਾਜੇ ਦਾ ਝੋਲਾ ਪੈ ਕੇ ਹੀ ਆ ਸਮਝੀਏ। ਹੂੰ
ਤੁਸੀਂ, ਮੈਂ ਕਿਹੜਾ ਪੋਲੀਟੀਸ਼ੀਅਨ ਹਾਂ, ਤੁਸੀਂ ਮੈਨੂੰ ਇਹ ਗੱਲ ਕਰਤੀ ਰਾਜੇ ਦਾ ਝੋਲਾ ਪੈਕ ਹੈ ਨਹੀਂ ਹੈ।
ਹੂੰ ਨਹੀਂ, ਉਹੀ ਤਾਂ ਮੈਂ ਗੱਲ ਕਰ ਰਿਹਾ।
ਇਹ ਲੋਕਾਂ ਨੇ ਫਤਵੇ ਦੇਣੇ ਹੁੰਦੇ, ਨੰਬਰ ਹੈ। ਇਹ ਜਿਹੜੀ ਡੈਮੋਕ੍ਰੇਸੀ ਹੈ ਨਾ, ਇਹ ਤਾਂ ਨੰਬਰ ਦੀ ਖੇਡ ਹੈ।
ਹੂੰ
ਬੱਤੀ, ਤੇਤੀ, ਪੈਂਤੀ ਪਰਸੈਂਟ ਜਿਹਦੇ ਹੱਕ 'ਚ ਭੁਗਤ ਗਿਆ ਉਹ ਖੇਡ ਲੈ ਗਿਆ, ਜੋੜ ਘਟਾ ਨਹੀਂ।
ਉਹਨੂੰ ਵੀ ਤਾਂ ਫੇਅਰ ਡੈਮੋਕ੍ਰੇਸੀ ਆਪਾਂ ਕਹਿਣ ਨੂੰ ਸੋ ਕਾਲਡ ਸਭ ਤੋਂ ਵੱਡੀ ਡੈਮੋਕ੍ਰੇਸੀ ਕਹੀ ਜਾਈਏ, ਪਰ ਫੇਅਰ ਫੇਅਰ ਡੈਮੋਕ੍ਰੇਸੀ ਤਾਂ ਇਹ ਵੀ ਨਹੀਂ ਹੈਗੀ। ਕਿ
ਦੇਖੋ ਇਹ ਲੰਮੀ ਬਹਿਸ ਹੈ, ਇਹ ਅੱਜ ਦਾ ਵਿਸ਼ਾ ਨਹੀਂ, ਆਪਾਂ ਕਦੇ ਇਹਦੇ ਤੇ ਡਿਸਕਸ ਕਰਾਂਗੇ ਮੇਰੇ ਵੀਰ।
ਹੂੰ
ਮੈਨੂੰ ਇਹ ਲੱਗਦਾ, ਮੈਂ ਤਾਂ ਡੈਮੋਕ੍ਰੇਸੀ ਨੂੰ ਐਜ਼ ਅ ਫੇਲੀਅਰ ਦੇਖਦਾ ਪੂਰੀ ਦੁਨੀਆ ਦੇ ਵਿੱਚ ਹੀ।
ਹੂੰ
ਮੈਂ ਤੁਸੀਂ ਇਹ ਦੇਖੋ ਕਿ ਅੱਜ ਅਮਰੀਕਾ ਨੂੰ ਤੁਸੀਂ ਸਭ ਤੋਂ ਦੁਨੀਆ ਦੀ ਮਹਾਨ ਡੈਮੋਕ੍ਰੇਸੀ ਭਾਵੇਂ ਦੱਸ ਲਓ, ਪਰਸੋਂ ਗੱਤਕਾ ਕਰਦਾ ਹੋਇਆ ਇੱਕ ਸਿੱਖ ਸੜਕ ਤੇ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਤੇ ਜੇ ਇਹੀ ਕੋਈ ਗੋਰਾ ਹੋਵੇ ਤੇ ਉਹ ਉਹ ਅੱਗੋਂ ਕਿਸੇ ਦੇ ਮਾਰਦੇ ਕਹਿ ਦਿੰਦੇ ਕਿ ਮੈਂਟਲੀ ਅਪਸੈਟ ਹੈ, ਪਾਗਲ ਹੈ, ਹੈਂ।
ਹੂੰ ਹੂੰ ਉੱਥੇ ਹੋਮਲੈਸ ਨੂੰ ਹੱਥ ਨਹੀਂ ਲਾਉਣ ਦਿੱਤਾ ਜਾਂਦਾ, ਨੌ ਸੌ ਡਾਲਰ ਤੱਕ ਦੀ ਉਹ ਆਰਾਮ ਦੇ ਨਾਲ ਚੋਰੀ ਕਰਕੇ ਜਾ ਸਕਦਾ।
ਤੇ ਉਹਨੂੰ ਉਹਨੂੰ ਗੋਲੀ ਕਿਉਂ ਮਾਰਤੀ ਬਈ?
ਹਾਂ
ਜੇ ਉਹ ਪਾਗਲ ਵੀ ਸੀ ਉਹਨੂੰ ਗੋਲੀ ਕਿਉਂ ਮਾਰਤੀ ਬਈ?
ਹੂੰ
ਉਹਨੂੰ ਆ ਕੇ ਪੁਲਿਸ ਫੜ ਕੇ ਲੈ ਜਾਂਦੀ, ਕੰਟਰੋਲ ਕੀ ਕਿਰਪਾਨ ਕਿ ਉਹ ਕਿਸੇ ਨੂੰ ਮਾਰਤਾ ਨਹੀਂ ਰਿਹਾ ਸੀ, ਉਹ ਸੜਕ ਤੇ ਲਹਿਰਾ ਰਿਹਾ ਸੀ।
ਹੂੰ ਹੂੰ ਜੀ
ਸੋ ਇਹ ਇਹ ਜਿਹੜੀਆਂ ਸੋ ਕਾਲਡ ਡੈਮੋਕ੍ਰੇਸੀਆਂ ਨੇ, ਇਹਨਾਂ ਡੈਮੋਕ੍ਰੇਸੀਆਂ ਦੇ ਵਿੱਚ ਇੱਥੇ ਲੋਕਤੰਤਰ ਨਾਂ ਦਾ ਕੁਝ ਨਹੀਂ ਹੁੰਦਾ। ਇਹ for the people by the people ਨਹੀਂ ਹੁੰਦੀਆਂ।
people to the people ਨਹੀਂ।
ਇੱਥੇ ਸਿਰਫ ਸੱਤਾ ਤੇ ਪਾਵਰ ਜਿਹੜੀ ਹੈ ਉਹ ਉਹ ਵੱਡੀ ਹੁੰਦੀ ਹੈ।
ਹੂੰ
ਤੁਹਾਡੇ ਕਾਨੂੰਨ ਜਿਹੜੇ ਪਾਵਰਫੁਲ ਲੋਕ ਨੇ ਉਹ ਤੈਅ ਕਰਦੇ ਆ, ਤੁਹਾਡੀ ਤੁਹਾਡੀਆਂ ਤਕਦੀਰਾਂ ਉਹ ਤੈਅ ਕਰ ਰਹੇ ਆ।
ਹੂੰ
ਸੋ ਮੈਨੂੰ ਲੱਗਦਾ ਸਮਾਂ ਵੀ ਹੋ ਗਿਆ, ਮੈਂ ਤੁਹਾਡੇ ਤੋਂ ਇਜਾਜ਼ਤ ਲਵਾਂਗਾ, ਪਰ ਮੈਨੂੰ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਕੋਈ
ਤੁਸੀਂ ਬੜੇ ਬਡਿੰਗ ਜਰਨਲਿਸਟ ਹੋ, ਤੁਹਾਡੇ ਸਵਾਲ ਬੜੇ ਚੰਗੇ ਸੀ ਔਰ ਸਾਨੂੰ ਡੈਪਥ 'ਚ ਜਾਣਾ ਪਊਗਾ। ਆ ਨਿੱਕੀਆਂ ਨਿੱਕੀਆਂ ਗੱਲਾਂ, ਠੀਕ ਹੈ, ਚਾਰ ਐਕਟਰ ਆ ਗਏ, ਹਾਂ, ਪਰ ਇਸ ਵਾਰੀ ਮੈਂ Punjabi film industry, music industry ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਕਲਖ ਜਗਾਈ। ਉਹ ਆ ਰਹੇ, ਐਮੀ ਵਿਰਕ ਨੇ ਦੋ ਸੌ ਢਾਣੀਆਂ, ਦੋ ਸੌ ਡੇਰੇ ਅਡਾਪਟ ਕੀਤੇ ਵੀ ਮੈਂ ਬਣਾ ਕੇ ਦੇਊਂਗਾ।
ਠੀਕ ਹੈ
ਦਿਲਜੀਤ ਨੇ ਦਸ ਪਿੰਡ ਕਹਿਤੇ ਵੀ ਜੋ ਜੋ ਨੁਕਸਾਨ ਹੈ ਮੈਂ ਝੱਲੂੰਗਾ।
ਜੀ।
ਏਪੀ ਢਿੱਲੋਂ, ਕਰਨ ਔਜਲਾ, ਰਣਜੀਤ ਬਾਵਾ, ਰਣਜੀਤ ਬਾਵਾ ਨੇ ਕਿਹਾ ਜਿੰਨੇ ਚੈਰਿਟੀ ਸ਼ੋਅ ਲਵਾਣੇ ਲਵਾ ਲਓ ਪੰਜਾਬ ਵਾਸਤੇ ਮੈਂ ਕਰਦਾ। ਗਿੱਪੀ ਗਰੇਵਾਲ ਉੱਥੇ ਤੂੜੀ ਭੇਜਦਾ ਫਿਰਦਾ ਸੀਗਾ ਕੱਲ, ਦਸ ਟਰੱਕ ਭੇਜੇ ਹੋਣੇ, ਲੱਗੇ ਪਏ ਆ ਸਾਰੇ।
ਹੂੰ
ਕੋਈ ਐਸਾ ਬੰਦਾ ਹੀ ਨਹੀਂ। ਕੋਈ ਵਿੱਕੀ ਕੌਸ਼ਲ ਦਾ ਫੋਨ ਆਇਆ ਉਹਨਾਂ ਦੀ ਟੀਮ ਦਾ ਅੱਜ ਮੈਨੂੰ ਵੀ ਦੱਸੋ ਅਸੀਂ ਕੀ ਕਰ ਸਕਦੇ ਹਾਂ।
ਹੂੰ
ਐਮੀ ਵਿਰਕ ਨੇ ਉਹ ਤੋਂ ਉਹਨਾਂ ਨੇ ਪੁੱਛਿਆ ਤੇ ਇਹ ਗੱਲਬਾਤ। ਤਾਂ ਮੈਂ ਇਹ ਕਹਿ ਰਿਹਾ ਕਿ ਕਿੰਨੇ ਵੱਡੇ ਪੱਧਰ ਤੇ ਬੀ ਪ੍ਰੈਕ ਦਾ ਫੋਨ ਆਇਆ ਕਿ ਵੀਰੇ ਦੱਸੋ ਯਾਰ ਚਾਹੀਦਾ ਕੀ ਆ, ਅਸੀਂ ਖੜੇ ਆ, ਹਨਾ।
ਹੂੰ
ਇਹ ਉਹ ਲੋਕ ਨੇ ਮਿੱਕੇ ਹੋਣਾ ਨੂੰ ਜਿਨ੍ਹਾਂ ਨੂੰ ਅਸੀਂ ਮਹੀਨਾ ਪਹਿਲਾਂ ਗਾਲਾਂ ਕੱਢ ਰਹੇ ਸੀ, ਚਲੋ ਆ ਗਏ, ਚੰਗੀ ਗੱਲ ਹੈ ਕਿ ਉਹ ਪੰਜਾਬ ਖਾਤਰ ਆ ਕੇ ਖੜੇ ਆ।
ਹੂੰ
ਸੋ ਮੈਨੂੰ ਇਹ ਲੱਗਦਾ ਕਿ ਇਹ ਹਰ ਵੇਲੇ ਨਿੰਦਣਾ, ਭੰਡਣਾ, ਮਾੜਾ ਕਹਿਣਾ, ਭੰਡ ਕਹਿ ਦੇਣਾ, ਕੰਜਰ ਕਹਿ ਦੇਣਾ, ਇਹ ਸ਼ਬਦ ਨਹੀਂ ਵਰਤਣੇ ਚਾਹੀਦੇ। ਇਹ ਲੋਕ ਆ ਕੇ ਖੜੇ, ਪੰਜ ਲੱਖ ਦਾ ਇੱਕ ਟਰੱਕ ਸਾਢੇ ਪੰਜ ਲੱਖ ਦਾ ਆਉਂਦਾ, ਅੱਜ ਉਹ ਤਾਰਾ ਫੀਡ ਵਾਲਿਆਂ ਨੇ ਪਾਇਆ, ਐਮੀ ਵਿਰਕ ਨੇ ਉਹ ਦੋ ਭੇਜੇ ਆ, ਤੁਸੀਂ ਦੇਖੋ ਇੱਕ ਮਿੰਟ ਲਾਇਆ ਉਹਨੇ ਵੀ ਯਾਰ ਮੇਰੇ ਪੰਜਾਬ ਖਾਤਰ।
ਹੂੰ
ਸੋ ਹਰ ਵਾਰੀ ਨੈਗੇਟਿਵ ਵੀ ਨਾ ਹੋਇਆ ਕਰੀਏ, ਲੋਕਾਂ ਪ੍ਰਤੀ ਚੰਗਾ ਵੀ ਸੋਚੀਏ, ਚੰਗਾ ਵੀ ਬੋਲੀਏ। ਐਡਮਿਨਿਸਟ੍ਰੇਸ਼ਨ ਦਾ ਵੀ ਡੀਸੀ ਸਾਕਸ਼ੀ ਸਾਨੀ, ਅਸੀਂ ਉਹਦੇ ਕੋਲ ਜਿੰਨੇ ਕੁ ਰਿਸੋਰਸਸ ਸੀ ਉਹ ਕੁੜੀ ਉਦੋਂ ਵੱਧ ਕਰ ਰਹੀ ਹੈ।
ਵਰਤੇ ਨੇ।
ਪਹਿਲਾਂ ਪਹਿਲਾਂ ਮੈਨੂੰ ਵੀ ਲੱਗਿਆ ਯਾਰ ਇਹ ਫੋਟੋਆਂ ਖਿਚਾਉਂਦੀ ਫਿਰਦੀ ਹੈ ਡੀਸੀ, ਪਰ ਜਦੋਂ ਮੈਂ ਇੱਥੇ ਆ ਕੇ ਗਰਾਊਂਡ ਤੇ ਆਪ ਪੰਜ ਛੇ ਦਿਨ ਲਾਏ ਨਾ, ਮੈਂ ਮਹਿਸੂਸ ਕੀਤਾ ਯਾਰ ਐਡਾ ਆਪਦਾ ਆ ਗਈ, ਉਹ ਕੱਲੀ ਸੀਗੀ ਔਰ ਸਟੇਟ ਦੀ ਉਹਦੀ ਜ਼ਿਲ੍ਹੇ ਦੀ ਜ਼ਿਲ੍ਹੇ ਦੀ ਮੁਖੀ ਆ ਔਰ ਉਹਨੇ ਜੀ ਜਾਨ ਵੱਧ ਲਾ ਕੇ ਕੀਤਾ।
ਹੂੰ ਪੈਨਿਕ ਨਹੀਂ ਕ੍ਰੀਏਟ ਹੋਣ ਦਿੱਤਾ।
ਸੋ ਜਿਹੜਾ ਚੰਗਾ ਕਰ ਰਹੇ ਅਸੀਂ ਪੋਜ਼ਿਟਿਵ ਹੀ ਹੋਈਏ, ਬਾਹਲੇ ਨੈਗੇਟਿਵ ਹੋਏ ਪਏ ਹਾਂ ਅਸੀਂ ਜ਼ਿੰਦਗੀ ਦੇ ਵਿੱਚ, ਹਰੇਕ ਨੂੰ ਹੀ ਨਿੰਦੀ ਜਾਂਦੇ ਹਾਂ।
ਹੂੰ ਜੀ ਜੀ। ਹੂੰ
ਹੈਂ ਅਸੀਂ ਕੋਈ ਕਹਿੰਦਾ ਵੀ ਰੋਟੀ ਹੱਥ ਤੇ ਰੱਖਣ ਨਾਲ ਵੱਧ ਪੰਜਾਬੀ ਹੋ ਜਾਂਦਾ, ਵੀ ਰੋਟੀ ਭਾਵੇਂ ਪਲੇਟ 'ਚ ਖਾ ਲਓ ਤੇ ਭਾਵੇਂ ਹੱਥ ਤੇ ਰੱਖ ਕੇ ਖਾ ਲਓ, ਕਿਸੇ ਦੀ ਨੌਕਰੀ ਨਾ ਖਾਓ, ਹਰਾਮ ਦਾ ਪੈਸਾ ਨਾ ਖਾਓ, ਰੋਟੀ ਜਿਵੇਂ ਮਰਜ਼ੀ ਖਾ ਲਓ, ਇਹ ਕੋਈ ਫਰਕ ਨਹੀਂ ਪੈਂਦਾ, ਹਨਾ।
ਹੂੰ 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 ਹੂੰ
ਸੋ ਮੈਂ ਇਹ ਗੱਲ ਕਹਿਣਾ ਕਿ ਪੋਜ਼ਿਟਿਵ ਹੋਈਏ Punjabi, ਇੱਕ ਦੂਜੇ ਦਾ ਸਾਥ ਦਈਏ।
ਹੂੰ
ਮੈਂ ਨਾ ਕਲਾਕਾਰਾਂ ਦੇ ਭਾਈਚਾਰੇ ਨੂੰ ਬਾਹਲਾ ਮਾੜਾ ਸਮਝਦਾ ਸੀ ਵੀ ਇਹ ਲੱਤਾਂ ਬਹੁਤ ਖਿੱਚਦੇ ਆ, ਜਿਹੜਾ ਆਪਣੇ ਵਾਲਾ ਨਾ ਇਹ ਤਾਂ ਜਮਾਂ ਕਬਰਾਂ 'ਚ ਸਿੱਟਣ ਵਾਲਾ ਹੋਇਆ ਪਿਆ, ਇਹ ਇਹ ਕਿਸੇ ਨੂੰ ਬਰਦਾਸ਼ਤ ਹੀ ਨਹੀਂ ਕਰੀ ਜਾਂਦੇ, ਪਤਾ ਨਹੀਂ ਆਪ ਹੀ ਰੱਬ ਬਣੇ ਬੈਠੇ ਆ।
ਹੂੰ
ਸੋ ਜਿਉਂਦੇ ਵਸਦੇ ਰਹੋ ਵੀਰੇ, ਤੁਹਾਡੇ ਵਰਗੇ ਨੌਜਵਾਨ ਹੋਰ ਮੇਰੇ ਵੀਰ ਆ, ਸਿਮਰਨ ਢਿੱਲੋਂ ਵੀਰ ਖੜਾ, ਇਹੋ ਜਿਹੇ ਜਰਨਲਿਸਟ ਆਉਣ, ਇਹ ਬੈਟਨ ਪਾਸ ਹੋਵੇ ਅੱਗੇ ਔਰ ਵਾਹਿਗੁਰੂ ਸਾਰੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ।
Thank you, ਬਹੁਤ ਬਹੁਤ ਧੰਨਵਾਦ, ਧੰਨਵਾਦ, ਧੰਨਵਾਦ।
Thank you, thank you ਮੇਰੇ ਵੀਰ, thank you so much.
ਇਹ ਸਨ ਮੇਰੇ ਨਾਲ ਸਿਮਰਨਜੋਤ ਸਿੰਘ ਮੱਕੜ ਹੋਣੀ, ਜਿਨ੍ਹਾਂ ਨੇ ਸਾਰੀ ਗੱਲਬਾਤ ਰੱਖੀ ਹੈ, ਫਲੱਡ ਤੇ ਵੀ ਗੱਲਬਾਤ ਹੋਈ, ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। ਜੁੜੇ ਰਹੋ Punjabi radio Punjabi T V U S A ਦੇ ਨਾਲ। ਧੰਨਵਾਦ।